ਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਮਿੱਤਰੋ, ਅੱਜ ਕੱਢੇ ਸੀ ਆਪਾਂ ਪੰਜ ਕਬੂਤਰ ਗੇੜਿਆਂ ਤੇ, ਤੇ ਦੋ ਤਿੰਨ ਤਾਂ ਛੱਡਾਂਗੇ ਬਾਜੀ ਤੇ। ਬਾਜੀ ਹੈਗੀ ਆਪਣੀ ਅੱਠ ਤਰੀਕ ਦੀ, ਦੋ ਥਾਈਆਂ। ਦੇਖ ਲੈ ਕਬੂਤਰ ਕਿਹੜਾ ਕਿੱਧਰ ਲੈ ਕੇ ਆਣਾ, ਕਿਹੜਾ ਕਿੱਧਰ ਲੈ ਕੇ ਆਣਾ, ਠੀਕ ਆ। ਵਲੌਗ ਤੁਸੀਂ ਦੇਖਦੇ ਰਹੋ। ਤੇ ਹੁਣ ਚੱਲਦੇ ਆਪਾਂ ਭਾਪੇ ਕੋਲੇ। ਕਬੂਤਰ ਆ ਗਏ ਸੀ ਬਾਈ ਟਾਈਮ ਨਹੀਂ, ਪਾਪਾ ਵੀ ਡਾਈ ਬੈਠਾ ਜਾਨਵਰ ਆ ਜਾਂਦਾ, ਕੁਛ ਛਤਰੀ ਤੇ ਬੈਠੇ, ਇੱਕ ਆ ਗਿਆ, ਠੀਕ ਆ। ਇਹ ਕਹੋ ਹੋ ਵੀ ਫਿਰਦਾ, ਚੱਲ ਦੇਖ ਕੇ ਦੇਖਦੇ ਆ ਚੱਲ ਕੇ ਮਾਹੌਲ। ਤੇ ਬਾਈ ਅੱਜ ਜਿਹੜੇ ਦੂਜੇ ਨਹੀਂ ਡਾਏ ਆਪਾਂ ਛੋਕੇ ਬੱਚਾ ਤੇ ਕਬੂਤਰ ਕੱਢ ਲੈਨੇ ਆ। ਲਓ ਬਾਈ ਪਹੁੰਚ ਗਏ, ਬਦਾਮ ਵਾਲੇ ਕਬੂਤਰ ਹੁਣੀ ਉੱਡ ਕੇ ਆਏ ਖਣੀ, ਕੱਢ ਲੈਨੇ ਆ।
ਬੱਚਿਆਂ ਦੇ ਕਬੂਤਰੀ ਕੱਢਣੀ ਆ।
ਕਿੰਨਾ ਕੁ ਟਾਈਮ ਹੋਇਆ ਇਹਨਾਂ ਨੂੰ?
ਹੈਂ?
ਕਿੰਨਾ ਕੁ ਟਾਈਮ?
ਇਹਨਾਂ ਨੂੰ ਵਾਹਵਾ ਟਾਈਮ ਹੋ ਗਿਆ।
ਅੱਛਾ, ਤੇ ਆ ਢੀਠ ਪਾਲਟੀ ਉੱਡੇ ਫਿਰਦੇ ਆ।
ਇਹ ਮੈਂ ਨਹੀਂ ਨਹੀਂ ਉਹ ਲਿਆਉਂਦਾ ਹੀ ਥੱਲੇ।
ਅੱਛਾ
ਇਹ ਲਿਆਉਂਦਾ ਫਿਰ ਆ ਬਦਾਮ ਖਾ ਲੈਂਦੇ ਆ।
ਠੀਕ ਆ। ਪਾਪਾ ਵੀ ਇਕੱਲਾ ਹੀ ਉੜ ਪੁੜ ਵਿਚਾਰਾ ਕਰੀ ਜਾਂਦਾ। ਹਾਥੀ ਗੋਲਾ ਪਾਲ ਕੇ ਲਿਆਵਾਂ ਸਾਰੇ ਹੀ। ਚਲੋ ਜੀ, ਲੈ ਚੱਲ ਗਏ ਚੱਕ ਕੇ ਛੱਡ ਕੇ ਇਹਨਾਂ ਦੇ ਟਿਕਾਣਿਆਂ ਤੇ ਜਿੱਥੇ ਜਿੱਥੇ ਹੈਗੇ ਆ। ਆ ਰਹੀ ਵਾਰੀ ਮੁੜਕੋ ਮੁੜਕੀ ਹੋਇਆ ਵਾ, ਬਾ ਦੇਖ ਲਓ ਇਧਰ।
ਮੁੜ ਕੇ ਤਾਂ ਬਾਹੇ ਥਾਈ ਨੀਰ ਨੂੰ ਕਰ ਦਿੰਦੇ।
ਕੋਈ ਨੀ ਕੋਈ ਨੀ, ਜਾ ਛਾਖਿਆ। ਚਲੋ ਵੀ ਚਲੋ ਵੀ ਚਲੋ। ਰੋਜਾ ਆਹ ਰੋਜੇ ਦੀ ਗੱਲ ਕਰਦਾ ਵੇ, ਜਿਹੜਾ ਮੈਂ ਕੱਲ ਨਹੀਂ ਤੁਹਾਨੂੰ ਕਹਿੰਦਾ ਸੀ ਕਿ ਰੋਜਾ ਇਹ ਫਿਰਦਾ ਭਾਪੇ ਵਾਲਾ, ਉਹ ਇਹ ਆ ਬਾਈ। ਪਾਪਾ ਡੱਬੀ ਚੱਕ ਲਿਆ, ਅੱਛਾ ਜੋੜਾ ਲਾ ਲਿਆ, ਡੱਬੀ ਚੱਕ ਲਿਆ ਆ,
ਹੈਂ? ਹਾਂ,
ਜੋੜਾ ਲਾ ਲਿਆ। ਆ ਬਈ ਪਾਪਾ ਨਵਾਂ ਜੋੜਾ ਲਾਇਆ ਇੱਕ।
ਕਢਾਈਏ ਬੱਚੇ ਬੱਚੇ ਹੁਣ।
ਆਹੋ, ਤੇ ਆਹ ਕਬੂਤਰ ਆ, ਠੀਕ ਹੈ ਜੀ। ਆਹੀ ਰਹਿ ਗਏ ਅੱਠ ਨੌ, ਇੱਕ ਦੋ ਉੱਡੇ ਫਿਰਦੇ ਬਸ। ਰੋਜਾ, ਲਾਲ ਚੀਨਾ, ਕਾਲਾ ਚੀਨਾ, ਰੈੱਡ ਵਾਲਾ, ਸ਼ਾਹ ਅੱਖਾਂ, ਚਿੱਟੀਆਂ ਦਾ ਤੇ ਕਾਲੀਆਂ ਅੱਖਾਂ ਦਾ ਲਾਲ ਚੀਨਾ ਤੇ ਉਹ ਪੂਛ ਵਾਲਾ।
ਇਹ ਤਾਂ ਬਾਹਰੇ ਪਾਉਣਾ ਪਊ।
ਆਹ ਲਾਤਾ ਬਈ ਜੋੜਾ ਸ਼ਾਹ ਅੱਖੀ ਇਹਦੇ ਡੱਬ ਆ ਉੱਤੇ, ਤੁਹਾਨੂੰ ਫੜ ਕੇ ਦਿਖਾਉਣਾ ਮੈਂ ਜੋੜਾ, ਇੱਕ ਮਿੰਟ ਰੁਕੋ। ਪਹਿਲਾਂ ਉੱਧਰ ਵੀ ਜਾਣ ਜਾਨਵਰ ਦਿਖਾ ਦਈਏ। ਇਹਨੂੰ ਕਰ ਦਈਏ ਰਾਹ ਚੋਂ ਸਾਈਡ ਤੇ। ਆਹ ਲੈ ਦੇਖੋ ਬਈ, ਬੱਚੇ ਨਹੀਂ ਡਾਏ ਪਾਪਾ ਅੱਜ ਦੂਜੇ?
ਬੱਚਾ ਇੱਕ ਲਾਇਆ ਸੀਗਾ,
ਨਹੀਂ ਸੁਬਾਹ ਨਹੀਂ, ਹੁਣ ਸ਼ਾਮ ਵਾਲੇ ਦੂਜੇ ਡਾ ਦਿਆ ਕਰ ਸ਼ਾਮ ਨੂੰ। ਨਹੀਂ ਅੱਛਾ, ਦੇਖੋ ਬਈ ਕਬੂਤਰੀਆਂ ਫਿਰ ਆ ਗਈ।
ਪਤਾ ਨਹੀਂ ਇਹਨਾਂ ਦਾ ਮੇਰੇ ਸਾਲਿਆਂ ਦਾ।
ਇਹ ਤਾਂ ਹੈ। ਆਹ ਦੇਖੋ ਬਈ, ਦੋ ਤਾਂ ਬੱਚੇ ਆ, ਇੱਕ ਵਿਚਾਲੇ ਕਬੂਤਰੀ ਆ ਖੱਟੀਆਂ ਦੀ, ਆਹ ਵਾਲੀ ਅੱਧੇ ਪੱਲੇ ਵਾਲੀ, ਠੀਕ ਹੈ ਜੀ। ਉਦੋਂ ਬਾਅਦ ਆਰਤੀ ਡੱਬੀ ਬੈਠੀ ਆ, ਦੇਖੋ ਦੇਖੀ ਦੇਖੀ ਬਾਹਰ ਬੂਰ ਨਾ ਨਿਕਲ ਜੀ, ਪਾਪੇ ਨੇ ਮੁੜ ਕੇ ਕਹਿਣਾ। ਠੀਕ ਹੈ ਬਈ, ਦੇਖੋ ਫਿਰ
ਉਹ ਮੁੜ ਕੇ
ਇੱਕ ਉਹ ਬੈਠਾ ਲਾਲ ਚੀਨਾ ਜਿਹਾ ਆ ਬੈਠਾ। ਓ ਓ ਓ ਓ ਓ ਓ, ਹਿੱਲੀ ਨਾ, ਹਿੱਲੀ ਨਾ, ਬੈਠਾ ਰਹੇ ਤੇ ਨਹੀਂ ਕੁਛ ਕਹਿੰਦਾ। ਬਾਕੀ ਆ ਬੈਠੇ ਆ। ਆਹਾ ਜਿਹੜੇ ਥੱਲੇ ਇੱਕ ਤਾਂ ਬੱਚਾ ਭਾਪੇ ਨੇ ਬਾਜੀ ਛੱਡੇ ਬੱਚਾ, ਸੱਚ ਬੱਚਾ ਜਿੱਤਿਆ। ਇੱਕ ਮਿੰਟ ਫੜ ਕੇ ਦਿਖਾਵਾਂ ਤੁਹਾਨੂੰ ਮੈਂ। ਆ ਰੋਜੀਆਂ ਬੈਠੀਆਂ, ਦੋ ਚਿੱਟੀਆਂ ਬੈਠੀਆਂ। ਆ ਬੈਠਾ ਦੋ ਨੰਬਰ ਤੇ ਬੱਚਾ, ਫੜ ਕੇ ਦਿਖਾਉਣਾ ਬਾਈ ਬਾਰੀ ਭੇੜ ਕੇ। ਪਹਿਲਾ ਨੰਬਰ ਜਿੱਤਿਆ ਨੇ ਪੱਖਾ। ਪਾਪਾ ਕਿਹੜਾ ਪਿੰਡ ਜਾ ਸੀਗਾ? ਹੈਂ ਪਾਪਾ, ਕਿਹੜਾ ਪਿੰਡ ਜਾ ਸੀ?
ਪਿੰਡ ਸੀਗਾ ਯਾਰ ਆਪਣਾ।
ਠੂਠਗੜ੍ਹ।
ਹੈਂ?
ਠੂਠਗੜ੍ਹ।
ਆ
ਲਓ ਬਾਈ, ਇਹਨੇ ਪਹਿਲਾ ਨਾਮ, ਹਾਂ ਪਹਿਲਾ ਨਾਮ ਜਿੱਤਿਆ ਨੇ।
ਠੂਠਗੜ੍ਹ,
ਠੂਠਗੜ੍ਹ ਸ਼ਾਇਦ ਇੱਧਰ ਉੱਥੇ ਆ ਆ ਠੂਠਵਾਲ, ਹਾਂ ਠੀਕ ਹੈ ਬਾਈ।
ਠੂਠਵਾਲ, ਠੂਠਵਾਲ।
ਇਹਦੀ ਅੱਧੀ ਪੂਛ ਕੀਤੀ ਸੀ ਅਸੀਂ ਕਾਲੀ ਤੇ ਸੱਜੇ ਹੱਥ ਡੰਡਾ ਮਾਰਿਆ ਸੱਜੇ ਪੱਲੇ 'ਚ। ਇਹ ਬੱਚਾ ਖੱਟੀਆਂ ਅੱਖਾਂ ਦਾ, ਕਰੋ ਚੈੱਕ ਫਿਰ, ਠੀਕ ਆ। ਇਹਨੇ ਜਿੱਤਿਆ ਬਈ ਪਹਿਲਾ ਨਾਮ ਫਰਾਟਾ ਪੱਖਾ ਆਪਣੇ ਵਾਲੇ ਵਾਂਗੂ ਹੀ। ਤੇ ਮਿਲ ਗਿਆ ਜਾਨਵਰ। ਮੋਹਰ ਦੇ ਮਿਟ ਗਈ ਨਹੀਂ, ਤੁਹਾਨੂੰ ਮੋਹਰ ਵੀ ਦਿਖਾ ਦੇਣੀ ਸੀ। ਹੁਣ ਰਾਸ਼ਨ ਪਾਉਣ ਲੱਗਾ ਪਾਪਾ, ਖਾ ਲੈਣ ਦੇ। ਨਾਲੇ ਤਾਂ ਇਹ ਖਾਈ ਬੈਠੇ। ਮੈਂ ਕਹਿੰਦਾ ਚੌਧਰੀ ਬੱਚਾ ਤੇ ਕਬੂਤਰੀ।
ਨਹੀਂ, ਉਹਨਾਂ ਨੂੰ ਤਾਂ ਪਾਈ ਸੀ ਬਦਾਮ।
ਅੱਛਾ
ਨਹੀਂ ਫਿਰ ਸਾਰੇ ਬੱਚੇ ਬੱਚੇ ਖਾ ਲੈਂਦੇ ਬਦਾਮ ਮਾੜੇ ਮੋਟੇ,
ਨਹੀਂ ਨਹੀਂ ਵਧ ਗਿਆ, ਵਧ ਗਿਆ ਉਹ। ਹੂੰ ਖਾਓ ਖਾਓ ਖਾਓ, ਆ ਜਾਓ ਆ ਜਾਓ ਆ ਜਾਓ। ਹਾ ਹਾ ਹਾ। ਤੇ ਉਹ ਦੋਨੇ ਢੀਠ ਪਾਰਟੀ।
ਉਹ ਦਾਣੇ ਖਾਣਗੇ।
ਅੱਛਾ ਦਾਣੇ ਵਾਲੇ ਸ਼ਿਕਾਰੀ ਆ ਹੈਂ।
ਹੂੰ ਮੈਂ ਫਿਰ ਕਹਿ ਜਾਣਗੇ ਨਾ ਚਲੋ।
ਹੋਰ ਹੋਰ
ਰਸਤੇ ਨੇ ਬਾਬਾ ਰਵੜ ਲਾਈ ਅੱਜ ਸਾਤੇ ਵਾਲੇ
ਬ- ਅੱਛਾ ਬੱਚੇ ਨੇ, ਹਾਂ ਫਿਰਦਾ ਸੀ।
ਬਾਰਾਂ ਵਜੇ ਤੇ
ਹਾਂ ਹਾਂ ਹੋਰ ਕੀ ਚਾਹੀਦਾ। ਵਾ ਠੀਕ ਆ। ਲਓ ਬਾਈ, ਪਾਪੇ ਨੇ ਵੀ ਉੱਥੇ ਛੱਡਣਾ ਅੱਠ ਤਰੀਕ ਨੂੰ ਰਾਮੂ ਵਾਲੇ, ਇੱਥੇ ਆਪਾਂ ਛੱਡਣਾ। ਤਿਆਰੀ ਆ ਫੁੱਲ।
ਮੇਰੇ ਸਾਰੇ ਉੱਤੇ ਹੀ ਹੱਥ ਉੱਗ ਗਏ ਹੈ।
ਹੈਂ ਉਹੀ ਤਾਂ ਗੱਲ ਆ, ਮਾੜੀ ਗੱਲ ਆ। ਲਾਲ ਚੀਨਾ ਆ ਕੇ ਬਹਿ ਗਿਆ ਬਾਈ। ਚੱਲ ਉਧਰ ਛਤਰੀ ਤੇ
ਬਵੰਜਾ ਸੌ ਵਾਲੀ ਦਾ
ਓ ਜਾ।
ਮੈਨੂੰ ਕਹਿੰਦਾ ਕਿੰਨਾ ਕੁ ਉੱਡਿਆ?
ਕਿਹੜਾ?
ਮੈਨੂੰ ਕਹਿੰਦਾ, ਮੈਂ ਕਿਹਾ ਬਾਹਲਾ ਹੀ ਉੱਡਿਆ।
ਉਹ ਛਤਰੀ ਨਹੀਂ ਤੈਨੂੰ ਦੋ ਲੱਗੀਆਂ ਨਾ। ਹਾਂ ਹਾਂ ਭੱਜ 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 ਭੱਜ। ਆਓ ਆ ਤੇ ਪਹਿਲਾਂ ਹੀ ਬਹਿ ਜਾ ਤੂੰ, ਕਿਹੜਾ ਲਾਈ ਸੀ।
ਤੇ ਉਹ ਜਿਹੜਾ ਨਵਾਂ, ਅੱਛਾ ਨਵਾਂ। ਲਓ ਬਾਈ, ਇੱਥੇ ਪੈ ਕੇ ਵੇਖਦੇ ਆ ਜਾਨਵਰ।
ਬਾਹਰੇ ਖੁੱਬੇ ਫਿਰਦੇ ਆ ਦੱਸਦੇ ਨਹੀਂ।
ਹਾਂ, ਦੇ ਦੀਂਦੇ ਨੀ ਗੇ ਗੱਲ ਕਰਨੀ, ਤੁਹਾਨੂੰ ਜ਼ੂਮ ਕਰਕੇ ਦਿਖਾ ਦੇਣੇ ਸੀ। ਸਾਨੂੰ ਵੀ ਨਹੀਂ ਦੀਂਦੇ ਹੁਣ, ਬੰਦ ਹੋਏ ਵੇ ਆ। ਕਿਹਦਾ?
ਇਹਦਾ
ਦੀਪੇ ਦਾ ਦੇਖ ਲੈਣਾ।
ਦੀਪੇ ਦਾ ਬੁਲਾਈ ਹਾਂ।
ਫੋਨ ਲਾਉਣਾ ਤੇਰੇ ਵਾਲੇ ਚ ਹੈ ਨਹੀਂ?
ਆ ਮੇਰੇ ਹੈਗਾ ਹੈ, ਮੈਨੂੰ ਪਤਾ ਨਹੀਂਗਾ, ਉਹ ਥੱਲੇ ਪਿਆ।
ਅੱਛਾ, ਹੈਗਾ ਮੈਂ ਲਾਉਣਾ ਬਈ, ਕਰਾ ਦਈਏ ਭਾਪੇ ਦੀ ਗੱਲ ਦੀਪੇ ਨਾਲ। ਕਿਹੜੀ ਡੱਬੀ? ਰੱਤੀ
ਹਾਂ ਹਾਂ ਆਹ ਡੱਬੀ ਨਹੀਂ, ਰੱਤੀ ਤਾਂ ਬਾਜੀ ਛੱਡਾਂਗੇ।
ਸਾਖੀ?
ਹਾਂ,
ਅੱਛਾ ਅੱਛਾ,
ਇਹਦੇ ਛੱਡਾਂਗੇ।
ਠੀਕ ਆ। ਇਹ ਘਰ ਦੇ kabootar ਵੀ ਸ਼ਾਖ ਆ ਜਾਂ?
ਹੂੰ
ਠੀਕ ਆ। ਇਹ ਮਰ ਗਏ ਬੱਚੇ ਉਹ ਹੈ ਫੈਂਸਿੰਗ ਵਾਲੇ।
ਮਰ ਗਏ, ਬਾਹਲੀਆਂ ਹੋਈਆਂ ਭੈਣ।
ਕਿਹੜਾ ਬਚਿਆ ਉਹਨਾਂ ਚ? ਛੋਟਾ ਜਿਹੜਾ ਸੀਗਾ? ਤੇ ਤਿੰਨ ਤਾਂ ਵੱਡੇ ਸੀ, ਉਹ ਤਾਂ ਫੁੱਲ ਵਾਵਾ।
ਉਹ ਹੀ ਚੱਲ ਜੂ। ਵਾਹ ਵਾਹ ਹੋ ਗਈ ਆ ਜਿਹੜੇ ਭੈਣ ਚੋਦ ਦਾ ਮੂੰਹ ਸਿਰ ਸਾਰਾ ਹੀ ਭਰ ਗਿਆ।
ਹਾਂ, ਭਰ ਗਿਆ ਫੈਂਸਿੰਗ ਨਾਲ।
ਹੂੰ ਤਿੱਜਾਂ ਨੇ ਮਰਨੇ ਹੀ ਫਿਰ।
ਉਹ ਆਹੋ,
ਕਰਦਾ ਮੱਛਰ ਹੀ ਆ ਸਾਰੇ ਹਨਾ।
ਹਾਂ ਹਾਂ ਹਾਂ, ਮੱਛਰ ਹੀ।
ਆਹ ਬਚ ਗਏ ਵਾਹਵਾ, ਚੱਕ ਲਿਆਂਦੇ ਨੇ।
ਹੋਰ ਨਹੀਂ ਹੋ ਜਾਣਾ ਬਾਬਾ ਕੰਮ ਖਰਾਬ।
ਹੂੰ ਕਣਕ ਹੀ ਲੈਣੀ ਹੈ ਭੈਣ ਦਾ ਤਿੰਨ ਕੁਇੰਟਲ ਹੋਰ।
ਕਣਕ ਮਿਲ ਗਈ? ਪੁੱਛਿਆ ਕਿਸੇ ਨੂੰ ਕੋਈ?
ਕਿਸੇ ਨੂੰ ਨਹੀਂ ਪੁੱਛਿਆ ਯਾਰ, ਭੈਣ ਚੋ ਕਣਕ ਲਈ ਕੰਮ ਔਖਾ।
ਉਹੀ ਤਾਂ ਗੱਲ ਆ।
ਆਹ ਮੈਂ ਸਾਰਿਆਂ ਦੇ ਘਰੇ ਹੀ ਚੁਕਾਤੀ।
ਚਲ ਕੋਈ
ਬੱਚਾ ਹੀ ਛੋਟਾ,
ਤੇ ਘਰੇ ਆ ਗਿਆ।
ਜਦੋਂ ਮੀਂਹ ਹਟ ਗਿਆ ਨਾ ਉਦੋਂ ਘਰੇ ਆ ਗਿਆ।
ਠੀਕ ਆ। ਉਹ ਜਿਵੇਂ ਆਪਣੀ ਉਦੋਂ ਹੋਈ ਸੀ, ਇੱਥੇ ਡਿੱਗ ਪਏ ਇੱਕ ਉਦੋਂ।
ਹਾਂ ਆਹੋ,
ਠੀਕ ਆ,
ਤੇ ਕਹਿੰਦਾ ਯਾਰ ਆਹ ਤਾਂ ਵਧੀਆ ਹੋ ਗਿਆ, ਆ ਗਿਆ ਮੇਰਾ ਬੱਚਾ।
ਨੇੜੇ ਹੀ ਡਿੱਗ ਪਿਆ ਕਿਤੇ ਸ਼ਹਿਰ 'ਚ ਹੀ।
ਹੂੰ ਦੀਪੇ ਦੀ ਯਾਰ ਪਤਾ ਨਹੀਂ ਉਹਤੇ ਨਿਸ਼ਾਨੀ ਲਾਈ, ਮੈਂ ਲਿਆਵਾਂ ਜਾ ਕੇ ਮੈਂ।
ਪਤਾ ਫਿਰ ਚੱਕ ਲਿਆ, ਲੈ ਵੇਖ ਲੈਨੇ ਆ ਆਪੇ, ਕੋਈ ਤਾਂ ਕਹੂਗਾ ਹੀ, ਮੂਹਰੋਂ ਪੁੱਛ ਲਾਂਗੇ। ਬਾਈ ਉੱਡਾ ਫਿਰਦਾ ਉਹ ਗੁਲਾਬੀ ਜੀ ਪੂਛ ਦੇ ਭਾਪੇ ਨੇ ਛੱਡਿਆ, ਇਹ ਡਿਫਾਲਟਰ ਪਾਲਟੀ ਆ। ਤੇ ਉਹ ਕਬੂਤਰੀ ਤੋਤੇ ਰੰਗਾ ਟੂਸਾ ਕੀਤਾ ਆ ਆ ਗਿਆ, ਉਹ ਹੋ ਜਾਂਦਾ। ਤੇ ਇਹਦਾ ਤੋਤੇ ਰੰਗਾ ਟੂਸਾ ਕੀਤਾ ਵਾ। ਇਹ ਕਬੂਤਰੀ ਨਾ ਬੋਰਡ ਤੇ ਲੱਗੀ ਨੁੰਨੇ ਕਾਲੇ ਤੇ। ਠੀਕ ਆ ਬਾਈ। ਤੇ ਇਹ ਬਾਪੇ ਕਹਿੰਦਾ ਹੁਣ ਇਹ ਚੁਕਾ ਦੇਣੀ ਆਪਾਂ ਕਿਸੇ ਨੂੰ, ਕਿਉਂਕਿ ਵਧੀਆ ਉੱਡਦੀ ਆ, ਪਰ ਬੋਰਡ ਤੇ ਬਹਿੰਦੀ ਫਿਰ ਉਹੀ ਗੱਲ, ਹਟਦੀ ਨਹੀਂ ਯਾਰ, ਮੱਚ ਕੇ ਵੀ ਨਹੀਂ ਹਟੀ। ਹੋਰ ਦੱਸੋ ਇਹਦਾ ਕੀ ਕਰਗੇ? ਤੇ ਇੱਕ ਬਾਈ ਨੇ ਸੱਚ ਕਮੈਂਟ ਕੀਤਾ ਸੀਗਾ, ਕਹਿੰਦਾ ਬੱਚਿਆਂ ਦੇ ਇਹ ਪੋਟ ਪਾਟ ਜਾਮ ਹੋਏ ਨੇ ਜਾਨਵਰਾਂ ਦੇ। ਬਾਈ ਜੇ ਤੁਸੀਂ ਹੁਣ ਬਾਜਰਾ ਬੂਜਰਾ ਪਾਉਂਦੇ, ਇਹ ਕਰ ਦਿਓ ਬੰਦ, ਕਣਕ ਪਾਓ ਕੱਲੀ ਤੇ ਜਾਂ ਸਰੋਂ ਪਾਉਣ ਲੱਗ ਜਾਓ, ਠੀਕ ਹੈ। ਪੋਟ ਜਾਂ ਫਿਰ ਨਹੀਂ ਹੁੰਦੇ, ਰੋਟੀ ਰਾਟੀ ਪਾਇਆ ਕਰੋ। ਜੇ ਹੋਇਆ ਵਿਆ ਤੇ ਉਹਦੇ ਲਈ ਫਿਰ ਕੀ ਕਰੋ ਤੁਸੀਂ, ਉਹਨੂੰ ਨਾ ਇੱਕ ਕਾੜਾ ਜਿਹਾ ਬਣਾ ਕੇ ਦੇ ਦਿਓ, ਮਤਲਬ ਹਾਜ਼ਮੇ ਵਾਲਾ ਕਾੜਾ ਜਿਹਾ, ਠੀਕ ਆ। ਬਾਕੀ ਉਹ ਵੀ ਤੁਹਾਨੂੰ ਦੱਸ ਦਾਂਗੇ, ਇੱਕ ਸਪੈਸ਼ਲ ਵੀਡੀਓ ਉੱਤੇ ਬਣਾ ਦਾਂਗੇ। ਇਹ ਕਿੱਧਰ ਗਿਆ? ਬਹਿ ਗਿਆ ਮੇਰੇ ਹਿਸਾਬ ਨਾਲ ਪਰਲੀ ਛਤਰੀ ਤੇ। ਦੂਜਾ ਦਾ ਹੋ ਫਿਰਦਾ ਉਹ।
ਹੋ ਜਾਂਦਾ। ਇੱਧਰ ਚੱਲਿਆ ਇਹ ਪਾਪਾ ਲਾਉਂਦਾ। ਪਾਪੇ ਨੇ ਛਤਰੀ ਚੱਕੀ, ਮੈਂ ਕਿਹਾ ਪਤਾ ਨਹੀਂ ਛਤਰੀ ਆਪੇ ਕਿਵੇਂ ਗਾਂਹ ਪਿਛਾਂਹ ਹੋਈ ਜਾਂਦੀ ਯਾਰ। ਇੱਧਰਲੀ ਪੋਲ ਤੇ ਲਾਤੀ ਪਾਪੇ ਨੇ ਉਹ ਵੀ ਛਤਰੀ। ਹਾਂ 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 ਹਾਂ, ਇਹ ਹੇ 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 ਹੇ। ਆਉਂਦਾ ਆਉਂਦਾ ਆਉਂਦਾ। ਚੱਕੋ ਫਿਰ, ਕਬੂਤਰੀ ਵੀ ਹੱਲ ਖੜੀ ਇੱਧਰ ਆ ਗਈ। ਉਹ ਚੱਕੋ ਕਾਲੇ ਘੰਟਾ ਲਾ ਲਿਆ ਪਾਪੇ ਨੇ। ਆ ਆ ਗਿਆ ਦੂਜਾ ਡਿਫਾਲਟਰ। ਆ ਲਾ ਲਾ ਲਾ, ਆ ਕੀ ਹੋ ਗਿਆ? ਕਿਹੜਾ ਇਹ? ਲਓ ਵੀ ਇਹਦਾ ਬਹਿ ਗਿਆ। ਇੱਕ ਹੋ ਜਾਂਦਾ, ਆ ਜਾਂਦਾ ਦੂਜਾ ਵੀ। ਇਹ ਤਿੰਨਾਂ ਚਾਰਾਂ ਡਿਫਾਲਟਰ ਪਾਲਟੀ ਹੈ, ਪਾਪਾ ਬਾਅਦ ਚ ਹੀ ਗਿਰਦਾ ਹੁੰਦਾ। ਜੋ ਦੂਜੇ ਉੱਡ ਕੇ ਆ ਜਾਂਦੇ ਨਾ ਪਾਣੀ ਪੂਣੀ ਵਾਲੇ। ਇੱਕ ਆ ਗਿਆ ਗੁਲਾਬੀ ਪੂਛ ਦਾ, ਉਹ ਉਹ ਆਉਂਦਾ ਨਾ ਜਹਾਜ਼ ਜਿਹਾ ਬਣਿਆ, ਬੈਠੂਗਾ ਮੇਰੇ ਹਿਸਾਬ ਨਾਲ ਇਹ ਵੀ। ਇਹ ਆ ਗਿਆ ਇੱਧਰ ਦੀ ਆ ਗਿਆ, ਆ ਆ ਗਿਆ, ਆ ਫਿਰਦਾ। ਲੈ ਦੂਜਾ ਵੀ ਆ ਗਿਆ। ਉਹ ਛਤਰੀ ਲਾਈ ਵੀ ਆ ਹੁਣ। ਆਵੇ ਆਵੇ, ਕਿੱਧਰ ਲੰਘ ਚੱਲਿਆ। ਉਹ ਲਾਤੀ ਬਈ ਭਾਪੇ ਨੇ ਛਤਰੀ ਉਹਨੂੰ ਲਾ ਕੇ। ਦੇਖੋ ਕੀ ਕਰਦਾ ਫਿਰਦਾ ਆਹ। ਉਹ ਵੇ ਦੂਜਾ ਵੀ ਆ ਗਿਆ। ਬਾਈ ਜਿਹੜਾ ਭਾਪੇ ਦੇ ਬੱਚਾ ਜਿੱਤਿਆ ਨਾ, ਇਹ ਜਿੱਤਿਆ ਵਾ ਤੀਹ ਤਰੀਕ ਨੂੰ, ਠੀਕ ਆ। ਪਿੰਡ ਤੁਹਾਨੂੰ ਭਾਪੇ ਨੇ ਦੱਸ ਦਿੱਤਾ, ਉਹ ਵੱਲਾ ਜਿਹਾ ਹੀ ਹੈ ਪਿੰਡ ਯਾਰ। ਉੱਥੋਂ ਭਾਪੇ ਨੂੰ ਕਬੂਤਰਾਂ 'ਚ ਬਾਰਾਂ ਤੇਰਾਂ ਕਬੂਤਰਾਂ 'ਚ ਸਾਂਝੀ ਹੋਈ ਆ ਤੇ ਪਰਚੀਆਂ ਦੇ ਵਿੱਚ ਭਾਪੇ ਨੂੰ ਪਹਿਲਾ ਨਾਮ ਪੱਖਾ ਆ ਗਿਆ, ਠੀਕ ਆ, ਫਰਾਟਾ ਜਿਵੇਂ ਦਾ ਆਪਾਂ ਨੂੰ ਮਿਲਿਆ, ਠੀਕ ਆ ਬਾਈ। ਇੰਨੀ ਕੁ ਸੀਗੀ ਕਹਾਣੀ, ਮੈਂ ਕਿਹਾ ਤੁਹਾਨੂੰ ਕਲੀਅਰ ਕਰਦਾ ਸਾਰੀ। ਬੱਚਾ ਛੱਡਿਆ ਸੀ, ਉਹ ਬੱਚਾ ਮਿਲ ਗਿਆ ਬਾਈ। ਤੇ ਜਿਵੇਂ ਵੀ ਸੀਗਾ, ਪਰ ਟਾਂਗੇ ਚੜ੍ਹ ਗਿਆ, ਪਰ ਡੈਕ ਕੇ ਮਿਲ ਮਿਲ ਗਿਆ ਪਰ ਬੱਚਾ।